ਸਤਿ ਸ਼੍ਰੀ ਅਕਾਲ ਜੀ, ਆਪ ਸਭ ਜੀ ਦਾ ਸਵਾਗਤ ਹੈ ਮੇਰੇ YouTube channel ਅਣਮੁੱਲੇ ਅਲਫਾਜ਼ ਉੱਪਰ। ਅੱਜ ਫਿਰ ਤੋਂ ਹਾਜ਼ਰ ਹੋਈ ਹਾਂ ਇੱਕ ਹੋਰ ਕਹਾਣੀ ਦੇ ਨਾਲ। ਚਾਰ ਪੀੜ੍ਹੀਆਂ ਤੋਂ ਜੰਮੀ ਧੀ, ਜਿਸ ਦਾ ਨਾਂ ਰੱਖਿਆ ਗਿਆ ਸੀ ਮੰਨਤ ਨੂਰ। ਮੰਨਤ ਇਸ ਕਰਕੇ ਕਿਉਂਕਿ ਸੁਖਵੰਤ ਕੌਰ ਦੇ ਕੁੱਖੋਂ ਤੇ ਕਸ਼ਮੀਰ ਸਿੰਘ ਦੇ ਘਰ ਜੰਮੀ ਧੀ, ਜਿਸ ਨੂੰ ਰੱਬ ਕੋਲੋਂ ਮੰਨਤਾਂ ਮੰਗ-ਮੰਗ ਕੇ ਲਿਆ ਗਿਆ ਸੀ। ਨੂਰ ਇਸ ਕਰਕੇ ਕਿ ਰੱਬ ਨੇ ਜੋ ਧੀ ਦਿੱਤੀ ਸੀ ਉਸ ਦੇ ਚਿਹਰੇ ਤੇ ਅੰਤਾ ਦਾ ਨੂਰ ਸੀ, ਯਾਨੀ ਕਿ ਉਹ ਬਹੁਤ ਖੂਬਸੂਰਤ ਸੀ। ਧੀ ਤਾਂ ਘਰ ਵਿੱਚ ਕੀ ਹੋਈ, ਕਸ਼ਮੀਰ ਸਿੰਘ ਲਈ ਤਾਂ ਜਿਵੇਂ ਪੁੰਨਿਆਂ ਦਾ ਚੰਨ ਚੜ੍ਹ ਗਿਆ ਹੋਵੇ। ਧੀ ਦੇ ਜਨਮ ਤੇ ਉਸਨੇ ਘਰ ਨੂੰ ਇਸ ਕਦਰ ਸਜਾਇਆ ਕਿ ਜਿਵੇਂ ਵਿਆਹ ਵਾਲਾ ਘਰ ਹੋਵੇ। ਰਾਤ ਨੂੰ ਦੀਪਮਾਲਾ ਕੀਤੀ ਗਈ, ਜਿਵੇਂ ਦੀਵਾਲੀ ਵਾਲੇ ਦਿਨ ਕੀਤੀ ਜਾਂਦੀ ਹੈ। ਉਹਨਾਂ ਨੂੰ ਆਪਣੇ ਘਰ ਹੋਈ ਧੀ ਦਾ ਬਹੁਤ ਜ਼ਿਆਦਾ ਚਾਅ ਸੀ। ਕਸ਼ਮੀਰ ਸਿੰਘ ਨੇ ਖੁਸਰਿਆਂ ਨੂੰ ਵੀ ਸੱਦਿਆ ਤੇ ਵਧਾਈਆਂ ਦਿੱਤੀਆਂ। ਉਸਨੇ ਪੁੱਤਾਂ ਤੋਂ ਵੱਧ ਉਸਦੇ ਰਸਮ ਰਿਵਾਜ ਕੀਤੇ। ਘਰ ਵਿੱਚ ਸ਼ਰੀਂਹ ਬੰਨ੍ਹੇ ਗਏ। ਕਹਿੰਦੇ ਹੈ ਕਿ ਮੰਨਤ ਨੂਰ ਆਪਣੇ ਦਾਦਕਿਆਂ ਦੇ ਵਿੱਚ ਤਾਂ ਚਾਰ ਪੀੜ੍ਹੀਆਂ ਤੋਂ ਬਾਅਦ ਜੰਮੀ ਇਕਲੌਤੀ ਧੀ ਸੀ ਤਾਂ ਸੀ ਇਸ, ਪਰ ਨਾਨਕੇ ਪਰਿਵਾਰ ਵਿੱਚ ਵੀ ਪਰਿਵਾਰ ਉਸਦੀ ਮਾਂ ਤੇ ਫਿਰ ਉਸ ਤੋਂ ਬਾਅਦ ਉਹ ਇਕਲੌਤੀ ਕੁੜੀ ਸੀ ਜਿਸ ਨੇ ਜਨਮ ਲਿਆ ਸੀ। ਉਸਦੇ ਤਿੰਨ ਮਾਮੇ ਸੀ, ਉਹਨਾਂ ਦੇ ਵੀ ਬੇਟੇ ਹੀ ਸਨ, ਕੋਈ ਬੇਟੀ ਨਹੀਂ ਸੀ। ਇਸ ਕਰਕੇ ਨਾਨਕੇ ਤੇ ਦਾਦਕੇ ਪਰਿਵਾਰ ਵਿੱਚੋਂ ਮੰਨਤ ਨੂਰ ਬਹੁਤ ਲਾਡਲੀ ਤੇ ਪਿਆਰੀ ਬੱਚੀ ਸੀ। ਮੰਨਤ ਨੂੰ ਖੂਬਸੂਰਤ ਵੀ ਖੂਬਸੂਰਤ ਵੀ ਇਸ ਕਦਰ ਕਿ ਜਿਵੇਂ ਪਰੀ ਹੋਵੇ। ਬਹੁਤ ਮਿੱਠਾ ਬੋਲਦੀ ਤੇ ਸਭ ਦਾ ਦਿਲ ਜਿੱਤ ਲੈਂਦੀ ਸੀ। ਮੰਨਤ ਨੂਰ ਨੂੰ ਸਭ ਬਹੁਤ ਪਿਆਰ ਕਰਦੇ। ਪਹਿਲਾਂ ਤਾਂ ਉਹ ਨਿੱਕੀ ਹੁੰਦੀ ਸੀ ਤਾਂ ਆਪਣੀ ਤੋਤਲੀ ਜ਼ੁਬਾਨ ਨਾਲ ਹਰ ਕਿਸੇ ਦਾ ਦਿਲ ਜਿੱਤ ਲੈਂਦੀ ਸੀ। ਬਸ ਸਭ ਦੇ ਲਾਡ ਪਿਆਰ ਨਾਲ ਪਲਦੀ ਹੋਈ ਨੂਰ ਦੇਖਦਿਆਂ ਦੇਖਦਿਆਂ ਹੀ ਹੁਣ ਵੱਡੀ ਹੋ ਗਈ, ਜਵਾਨ ਹੋ ਗਈ। ਮੰਨਤ ਨੂਰ ਦੇ ਨਾਨਕੇ ਪਰਿਵਾਰ ਤੇ ਦਾਦਕਾ ਪਰਿਵਾਰ ਕਾਫੀ ਅਮੀਰ ਸੀ ਤੇ ਬਹੁਤ ਵੱਡੇ ਸਰਕਾਰੀ ਅਹੁਦਿਆਂ ਉੱਤੇ ਡਿਊਟੀ ਕਰ ਰਹੇ ਸਨ। ਬਹੁਤ ਵੱਡੇ ਸਰਕਾਰੀ ਅਫਸਰ ਹੋਣ ਦੇ ਕਾਰਨ ਉਹਨਾਂ ਸਭ ਦੀ ਦੂਰ-ਦੂਰ ਤੱਕ ਜਾਣ ਪਹਿਚਾਣ ਸੀ। ਉਸ ਤੋਂ ਵੀ ਉੱਚੇ-ਉੱਚੇ ਅਫਸਰਾਂ ਨਾਲ ਉਹਨਾਂ ਦੀ ਬਹਿਣੀ ਉੱਠਣੀ ਸੀ। ਉਸ ਦੇ ਮਾਮੇ, ਚਾਚੇ, ਤਾਏ ਕੋਈ ਐਸ ਡੀ ਐਮ ਤੇ ਕੋਈ ਡੀ ਸੀ, ਕੋਈ ਇੰਸਪੈਕਟਰ, ਕੋਈ ਹਾਈ ਕੋਰਟ ਦਾ ਵਕੀਲ ਸੀ ਤੇ ਕੋਈ ਜ਼ਿਲ੍ਹਾ ਕੋਰਟ ਦਾ ਜੱਜ, ਕੋਈ ਇੰਸਪੈਕਟਰ, ਕੋਈ ਪੁਲਿਸ ਡਿਪਾਰਟਮੈਂਟ ਵਿੱਚ ਕੋਈ ਐਸ ਐਚ ਓ। ਇਸ ਕਦਰ ਉਸਦੇ ਮਾਮੇ, ਚਾਚੇ, ਤਾਏ ਸਭ ਉੱਚੇ ਉੱਚੇ ਅਹੁਦਿਆਂ 'ਤੇ ਨੌਕਰੀਆਂ ਕਰਦੇ ਸਨ। ਮੈਂ ਮੰਨਤ ਨੂਰ ਹੁਣ ਵੱਡੀ ਹੁੰਦੀ ਜਾ ਰਹੀ ਸੀ। ਸਕੂਲ ਛੱਡ ਉਸਨੇ ਕਾਲਜ ਜੁਆਇਨ ਕਰ ਲਿਆ ਸੀ। ਕਾਲਜ ਜਾਣ ਲਈ ਉਸਦੇ ਪਿਤਾ ਨੇ ਇੱਕ ਗੱਡੀ ਤੇ ਡਰਾਈਵਰ ਰੱਖ ਕੇ ਦਿੱਤਾ, ਜੋ ਹਰ ਰੋਜ਼ ਉਸਨੂੰ ਕਾਲਜ ਛੱਡ ਕੇ ਤੇ ਲੈ ਕੇ ਆਉਂਦਾ। ਚੰਗਾ ਘਰ-ਬਾਰ ਹੋਣ ਕਰਕੇ ਤੇ ਮੰਨਤ ਨੂਰ ਬਹੁਤ ਜ਼ਿਆਦਾ ਸੋਹਣੀ ਹੋਣ ਕਰਕੇ ਉਸਦੇ ਲਈ ਬਹੁਤ ਵੱਡੇ ਵੱਡੇ ਘਰਾਂ ਦੇ ਰਿਸ਼ਤੇ ਅਕਸਰ ਹੀ ਆਉਂਦੇ ਰਹਿੰਦੇ। ਉਸਦੇ ਮਾਮੇ, ਚਾਚੇ, ਤਾਇਆਂ ਤੇ ਫਰੈਂਡ ਜੋ ਸਰਕਾਰੀ ਉੱਚੇ ਅਹੁਦਿਆਂ ਵਿੱਚ ਮੈਂ ਡਿਊਟੀਆਂ ਕਰ ਰਹੇ ਸੀ, ਉਹਨਾਂ ਦੇ ਮੁੰਡਿਆਂ ਦੇ ਰਿਸ਼ਤੇ ਮੰਨਤ ਨੂਰ ਵਾਸਤੇ ਆਉਂਦੇ, ਪਰ ਮੰਨਤ ਨੂਰ ਦੇ ਪਾਪਾ ਇਹ ਕਹਿ ਦਿੰਦੇ ਕਿ ਆਪਾਂ ਆਪਣੀ ਧੀ ਨੂੰ ਬੜਾ ਪੜ੍ਹਾ ਲਿਖਾ ਕੇ ਆਪਣੇ ਤੋਂ ਵੀ ਉੱਚੇ ਅਹੁਦੇ 'ਤੇ ਲਗਵਾਉਣਾ ਹੈ, ਇਹ ਮੇਰੀ ਇੱਛਾ ਹੈ। ਤੇ ਮੰਨਤ ਨੂਰ ਵੀ ਝੱਟ ਹੀ ਆਪਣੇ ਪਾਪਾ ਦੀ ਹਾਂ ਵਿੱਚ ਹਾਂ ਫੜਾਉਂਦੀ ਹੈ ਤੇ ਹੱਸਦੀ ਹੋਈ ਕਹਿੰਦੀ ਹੈ ਕਿ ਮੈਂ ਚਾਹੁੰਦੀ ਹਾਂ ਪਾਪਾ ਤੁਹਾਨੂੰ ਸਭ ਨੂੰ ਸਲੂਟ ਕਰਦੇ ਨੇ ਤੇ ਮੈਂ ਤੁਹਾਡੇ ਤੋਂ ਵੱਡੀ ਅਫਸਰ ਬਣਾਂਗੀ ਤੇ ਤੁਸੀਂ ਸਭ ਮੈਨੂੰ ਸਲੂਟ ਕਰੋ ਤਾਂ ਪਾਪਾ ਕਿੰਨਾ ਮਜ਼ਾ ਆਵੇਗਾ ਨਾ। ਇਹ ਗੱਲ ਇਹ ਗੱਲ ਸੁਣ ਕੇ ਹੱਸ ਸਾਰੇ ਹੱਸ ਪਏ। ਮੰਨਤ ਨੂਰ ਦੇ ਪਾਪਾ ਵੀ ਹੱਸਦੇ ਹੋਏ ਕਹਿੰਦੀ ਹੈ ਕਿ ਹਾਂ, ਮੈਨੂੰ ਸਭ ਸਮਝ ਆ ਰਿਹਾ ਹੈ ਕਿ ਭਾਈ ਹੁਣ ਤੂੰ ਸਾਡੇ ਤੋਂ ਸਲੂਟ ਮਰਵਾਉਣੀ ਚਾਹੁੰਦੀ ਹੈ ਖੁਦ ਨੂੰ। ਬਸ ਭਾਈ ਉਹ ਵੀ ਕਰ ਦੇਵਾਂਗੇ, ਤੂੰ ਤਿਆਰੀ ਕਰ, ਤੂੰ ਕੁਝ ਬਣ ਕੇ ਦਿਖਾ, ਅਸੀਂ ਤੈਨੂੰ ਸਲੂਟ ਮਾਰਨ ਲਈ ਤਿਆਰ ਹਾਂ। ਤੇ ਮੰਨਤ ਨੂਰ ਯੂ ਪੀ ਐਸ ਦੀ ਤਿਆਰੀ ਕਰਨੀ ਸ਼ੁਰੂ ਕਰ ਦਿੱਤੀ। ਹੁਣ ਮੰਨਤ ਨੂਰ ਵੀ ਦਿਲ ਤੋਂ ਇੱਕ ਉੱਚੇ ਅਹੁਦੇ ਦੀ ਅਫਸਰ ਬਣਨਾ ਚਾਹੁੰਦੀ ਹੈ ਤੇ ਇਸ ਲਈ ਉਹ ਪੜ੍ਹਾਈ ਵੀ ਕਰ ਰਹੀ ਹੈ। ਪਰ ਕਹਿੰਦੇ ਹਨ ਕਿ ਇਸ ਅੱਲ੍ਹੜ ਉਮਰ ਵਿੱਚ ਮੱਤ ਇੰਨੀ ਹੁੰਦੀ ਹੈ ਤੇ ਇਨਸਾਨ ਦੇ ਸੁਪਨੇ ਤੇ ਉਸ ਦੇ ਸਫਲ ਹੋਣ ਦੇ ਵਿੱਚ ਇਹ ਅੱਲ੍ਹੜਪੁਣੇ ਦੀ ਅੰਨ੍ਹੀ ਮੱਤ ਬਹੁਤ ਅਸਰ ਬਹੁਤ ਬੁਰਾ ਅਸਰ ਪਾਉਂਦੀ ਹੈ ਤੇ ਸਾਇਆ ਬਣ ਸਾਬਤ ਹੁੰਦੀ ਹੈ, ਕਈ ਵਾਰ ਤਾਂ ਬਰਬਾਦ ਕਰ ਦਿੰਦੀ ਹੈ ਤੇ ਕੋਈ ਵਿਰਲਾ ਹੀ ਬਚਦਾ ਹੈ ਅੰਨ੍ਹੀ ਉਮਰ ਦੇ ਸਾਏ ਹੇਠੋਂ, ਕਿਉਂਕਿ ਉਸ ਵਕਤ ਇਨਸਾਨ ਨੂੰ ਲੱਗਦਾ ਹੈ ਕਿ ਮੈਂ ਜੋ ਵੀ ਕਰ ਰਿਹਾ ਹਾਂ ਬਿਲਕੁਲ ਠੀਕ ਕਰ ਰਿਹਾ ਹਾਂ, ਮੈਨੂੰ ਕੋਈ ਵੀ ਨਹੀਂ ਦੇਖ ਰਿਹਾ ਤੇ ਜੇ ਕੋਈ ਦੇਖ ਵੀ ਰਿਹਾ ਤਾਂ ਇਸ ਵਿੱਚ ਕੁਝ ਵੀ ਗਲਤ ਨਹੀਂ ਹੈ। ਮੰਨਤ ਨੂਰ ਦੇ ਜ਼ਿੰਦਗੀ ਨੂੰ ਸਵਾਰਨ ਦੇ ਭਾਵੇਂ ਬੇਸ਼ੱਕ ਬਹੁਤ ਉੱਚੇ ਸੁਪਨੇ ਸੀ, ਪਰ ਉਸ ਪਰ ਉਹ ਇਸ ਉਮਰ ਦੇ ਅੰਨ੍ਹੀ ਮੱਤ ਦੇ ਸਾਏ ਤੋਂ ਬਚ ਨਾ ਸਕੀ। ਮੰਨਤ ਨੂਰ ਦੇ ਘਰ ਵਿੱਚ ਬਹੁਤ ਰਿਜ਼ਕ ਸੀ। ਉਸ ਦੇ ਘਰ ਵਿੱਚ ਕੰਮ ਕਰਨ ਲਈ ਬਹੁਤ ਨੌਕਰ ਚਾਕਰ ਰੱਖੇ ਹੋਏ ਸਨ ਤੇ ਮੰਨਤ ਨੂਰ ਨੂੰ ਤਾਂ ਇਹ ਵੀ ਨਹੀਂ ਪਤਾ ਸੀ ਕਿ ਪਾਣੀ ਵੀ ਕਿਵੇਂ ਫੜ ਕੇ ਪੀਂਦੇ ਆ, ਕਿਉਂਕਿ ਬਿਨਾਂ ਆਵਾਜ਼ ਲਗਾਏ ਸਭ ਕੁਝ ਟੇਬਲ 'ਤੇ ਹਾਜ਼ਰ ਹੁੰਦਾ ਸੀ। ਨਾਲੇ ਮੰਨਤ ਨੂਰ ਕੁਝ ਬਹੁਤ ਜ਼ਿਆਦਾ ਲਾਡਲੀ ਵੀ ਸੀ। ਉਹਨਾਂ ਦੇ ਘਰ ਦੋ ਤਿੰਨ ਪੀੜ੍ਹੀਆਂ ਤੋਂ ਸਿਰ ਪੁਣੇ ਦਾ ਕੰਮ ਕਰ ਰਹੇ ਸਨ ਨਾਦਰ। ਫਿਰ ਉਸ ਦਾ ਬੇਟਾ ਸਾਬਰ ਤੇ ਪੋਤਰਾ ਕਮਲੇਸ਼, ਲਗਾਤਾਰ ਤੀਸਰੀ ਪੀੜ੍ਹੀ ਹੋ ਗਈ ਸੀ ਜੋ ਉਹਨਾਂ ਦੇ ਘਰ ਸੀਰੀ ਪੁਣੇ ਦਾ ਕੰਮ ਕਰ ਰਹੇ ਸੀ ਤੇ ਉਹਨਾਂ ਦੀ ਖੇਤੀਬਾੜੀ ਨੂੰ ਸੰਭਾਲ ਰਹੇ ਸੀ। ਕਮਲੇਸ਼ ਦਾ ਦਾਦਾ ਤੇ ਉਸ ਦਾ ਪਿਓ ਵੀ ਬਹੁਤ ਇਮਾਨਦਾਰ, ਨੇਕ, ਸਾਊ ਤੇ ਇੱਜ਼ਤਦਾਰ ਬੰਦਾ ਸੀ, ਜਿਸ ਕਰਕੇ ਤੇ ਮੰਨਤ ਨੂਰ ਦਾ ਦਾਦਾ ਤੇ ਪਾਪਾ ਕਸ਼ਮੀਰ ਵੀ ਉਹਨਾਂ 'ਤੇ ਬਹੁਤ ਵਿਸ਼ਵਾਸ ਕਰਦੇ ਤੇ ਕਹਿੰਦੇ ਆ ਕਿ ਕਸ਼ਮੀਰ ਸਿੰਘ ਹੁਣ ਉਹਨਾਂ ਨੂੰ ਆਪਣੇ ਪਰਿਵਾਰ ਦਾ ਮੈਂਬਰ ਹੀ ਸਮਝਦੇ ਤੇ ਘਰ ਦੇ ਜੀਆਂ ਵਰਗਾ ਹੀ ਖਾਣ ਪੀਣ ਤੇ ਪਹਿਨਣ ਨੂੰ ਉਹਨਾਂ ਨੂੰ ਵੀ ਦਿੱਤਾ ਜਾਂਦਾ ਬਿਲਕੁਲ।
ਵੀ ਸੀਰੀਆਂ ਵਾਲਾ ਵਿਵਹਾਰ ਨਾ ਕੀਤਾ ਜਾਂਦਾ। ਕਸ਼ਮੀਰ ਸਿੰਘ ਤੇ ਉਸਦਾ ਪਿਤਾ ਗੁਰਬਚਨ ਸਿੰਘ ਵੀ ਜਦੋਂ ਕਿਤੇ ਘਰੋਂ ਜ਼ਰੂਰੀ ਬਾਹਰ ਜਾਣਾ ਪੈਂਦਾ ਸੀ ਤਾਂ ਨਾਦਰ ਸਿੰਘ, ਸਾਬਰ ਸਿੰਘ ਹੁਣਾਂ ਨੂੰ ਘਰ ਛੱਡ ਕੇ ਚਲੇ ਜਾਂਦੇ ਸੀ, ਕਿਉਂਕਿ ਉਹ ਉਹਨਾਂ 'ਤੇ ਬਹੁਤ ਵਿਸ਼ਵਾਸ ਕਰਦੇ ਸੀ, ਇੱਜ਼ਤ ਪੱਖੋਂ ਵੀ ਤੇ ਰਿਜ਼ਕ ਪੱਖੋਂ ਵੀ। ਪਰ ਹੁਣ ਤੀਜੀ ਪੀੜ੍ਹੀ ਲੱਗ ਚੁੱਕੀ ਸੀ ਤੇ ਕਸ਼ਮੀਰ ਸਿੰਘ ਹੁਣਾਂ ਦਾ ਵਿਸ਼ਵਾਸ ਤੇ ਵਿਵਹਾਰ ਆਪਣੇ ਸੀਰੀ ਪ੍ਰਤੀ ਉਹੀ ਸੀ ਜੋ ਪਹਿਲਾਂ ਉਸਦੇ ਪਿਤਾ ਤੇ ਦਾਦੇ ਪ੍ਰਤੀ ਸੀ। ਪਰ ਉਹਨਾਂ ਨੂੰ ਇਸ ਗੱਲ ਦਾ ਪਤਾ ਨਹੀਂ ਸੀ ਕਿ ਉਹਨਾਂ ਦਾ ਵਿਸ਼ਵਾਸ ਹੁਣ ਘਰ ਦੀਆਂ ਨੀਹਾਂ ਨੂੰ ਖੋਖਲਾ ਕਰ ਦੇਵੇਗਾ। ਸਾਬਰ ਦਾ ਪੁੱਤਰ ਕਮਲੇਸ਼ ਬੇਸ਼ੱਕ ਉਹਨਾਂ ਦੇ ਘਰ ਸੀਰੀ ਪੁਣੇ ਦਾ ਕੰਮ ਕਰਦਾ ਸੀ, ਪਰ ਰੱਬ ਨੇ ਉਸਨੂੰ ਰੰਗ ਰੂਪ ਬਹੁਤ ਜ਼ਿਆਦਾ ਦਿੱਤਾ ਸੀ। ਉਹ ਕਸ਼ਮੀਰ ਸਿੰਘ ਕੇ ਘਰ ਵਿੱਚ ਹਰ ਤਰ੍ਹਾਂ ਦੇ ਵਹੀਕਲ ਚਲਾਉਣਾ ਸਿੱਖ ਗਿਆ ਸੀ। ਹੁਣ ਉਹ ਮੋਟਰਸਾਈਕਲ, ਗੱਡੀ, ਸਭ ਤਰ੍ਹਾਂ ਦੇ ਵਹੀਕਲ ਚਲਾ ਲੈਂਦਾ ਸੀ। ਜੇਕਰ ਕਦੀ ਮੰਨਤ ਨੂਰ ਦਾ ਡਰਾਈਵਰ ਨਾ ਆਉਂਦਾ ਤਾਂ ਉਹ ਉਸਨੂੰ ਕਾਲਜ ਛੱਡ ਵੀ ਆਉਂਦਾ ਤੇ ਲੈ ਵੀ ਆਉਂਦਾ। ਮੰਨਤ ਨੂਰ 'ਤੇ ਵੀ ਘਰ ਦੇ ਪਰਿਵਾਰ ਦੇ ਜੀਅ ਸਭ ਬਹੁਤ ਵਿਸ਼ਵਾਸ ਕਰਦੇ ਸੀ। ਉਹ ਬਹੁਤ ਸਾਰੇ ਫੈਸਲੇ ਆਪਣੀ ਮਰਜ਼ੀ ਨਾਲ ਲੈਣ ਲੱਗ ਪਈ ਸੀ ਤੇ ਉਹ ਸਭ ਉਸਦੇ ਫੈਸਲਿਆਂ ਵਿੱਚ ਹਾਂ ਮਿਲਾਉਂਦੇ, ਕਿਉਂਕਿ ਉਹਨਾਂ ਨੂੰ ਉਸ 'ਤੇ ਇੰਨਾ ਵਿਸ਼ਵਾਸ ਸੀ। ਹੁਣ ਮੰਨਤ ਨੂਰ ਨੂੰ ਕਮਲੇਸ਼ ਅਕਸਰ ਹੀ ਕਾਲਜ ਛੱਡ ਕੇ ਵੀ ਆਉਂਦਾ ਤੇ ਲੈ ਕੇ ਵੀ ਆਉਂਦਾ, ਜਿਸ ਨੂੰ ਦੇਖ ਕੇ ਪਿੰਡ ਦੇ ਲੋਕ ਅਕਸਰ ਗੱਲਾਂ ਕਰਦੇ ਤੇ ਉਹਨਾਂ ਨੂੰ ਪਿੰਡ ਦੀ ਸੱਥ ਵਿੱਚ ਬੈਠੇ ਬੰਦਿਆਂ ਵਿੱਚੋਂ ਕੋਈ ਇੱਕ ਦੋ ਸਿਆਣੇ ਬੰਦੇ, ਸਿਆਣੇ ਸਮਝਦਾਰ ਬੰਦਿਆਂ ਨੇ ਕਸ਼ਮੀਰ ਸਿੰਘ ਨੂੰ ਮੱਤ ਦਿੰਦਿਆਂ ਹੋਇਆਂ ਕਿਹਾ ਕਿ ਇੱਕ ਬੰਦਾ ਕਿ ਕਸ਼ਮੀਰ ਸਿਆਂ, ਖੂਹ ਦੇ ਇੱਟ ਕਦੇ ਵੀ ਆਪਣੇ ਮਹਿਲ ਨੂੰ ਲਾਈਦੀ ਨਹੀਂ, ਕਿਉਂਕਿ ਮਹਿਲ ਦੀ ਸ਼ਾਨ ਵਿੱਚ ਬਹੁਤ ਫਰਕ ਪੈ ਜਾਂਦਾ ਹੈ। ਦੂਜੇ ਹੋਰ ਬੰਦੇ ਨੇ ਕਿਹਾ, ਸੁਣ ਪੁੱਤ ਕਸ਼ਮੀਰ ਸਿੰਘ, ਅੰਨ੍ਹਾ ਵਿਸ਼ਵਾਸ ਕਿਸੇ 'ਤੇ ਮਾੜਾ ਹੁੰਦਾ ਹੈ ਤੇ ਧੀ ਜਵਾਨ ਹੈ, ਇਸ ਕਦਰ ਸੀਰੀ ਦੇ ਨਾਲ ਉਸ ਨੂੰ ਭੇਜ ਦੇਣਾ ਸਿਆਣਪ ਦੀ ਗੱਲ ਨਹੀਂ ਹੈ। ਪਰ ਉਹਨਾਂ ਦੀਆਂ ਅੱਖਾਂ ਉੱਤੇ ਆਪਣੀ ਧੀ 'ਤੇ ਅੰਨ੍ਹੇ ਵਿਸ਼ਵਾਸ ਦੀ ਪੱਟੀ ਬੱਝੀ ਹੋਈ ਸੀ। ਦੂਜੇ ਪਾਸੇ ਉਹ ਕਮਲੇਸ਼ ਦੇ ਪਿਛੋਕੜ ਤੋਂ ਲੈ ਕੇ ਹੁਣ ਤੱਕ ਕਮਲੇਸ਼ 'ਤੇ ਬਹੁਤ ਸਾਰੇ ਵਿਸ਼ਵਾਸ ਕਰਦੇ ਸਨ, ਉਸ ਨੂੰ ਆਪਣਾ ਪਰਿਵਾਰ ਹੀ ਸਮਝਦੇ ਸਨ। ਹੌਲੀ-ਹੌਲੀ ਮਨਰੂਪ ਨੂੰ ਵੀ ਕਮਲੇਸ਼ ਚੰਗਾ ਲੱਗਣ ਲੱਗ ਗਿਆ ਤੇ ਕਮਲੇਸ਼ ਵੀ ਮਨਰੂਪ ਨੂੰ ਪਸੰਦ ਕਰਨ ਲੱਗ ਗਿਆ। ਬਸ ਇਸੇ ਤਰ੍ਹਾਂ ਹੀ ਸਾਲ ਬੀਤ ਗਿਆ। ਮਨਰੂਪ ਦੀ ਸਟੱਡੀ ਹਾਲੇ ਚੱਲ ਹੀ ਰਹੀ ਸੀ ਤਾਂ ਮਨਰੂਪ ਲਈ ਬਹੁਤ ਤਗੜੇ ਅਫਸਰ ਲੜਕੇ ਦਾ ਰਿਸ਼ਤਾ ਆਇਆ। ਤਾਂ ਮਨਰੂਪ ਦੀ ਫੈਮਿਲੀ ਨੇ ਉਹਨਾਂ ਨੂੰ ਕਿਹਾ ਕਿ ਨਹੀਂ, ਸਾਡੀ ਬੇਟੀ ਨੇ ਪਹਿਲਾਂ ਹੀ ਆਪਣਾ ਟੈਸਟ ਕਲੀਅਰ ਕਰਨਾ ਹੈ ਤੇ ਉਸ ਤੋਂ ਬਾਅਦ ਅਸੀਂ ਉਸ ਦੇ ਵਿਆਹ ਬਾਰੇ ਸੋਚਾਂਗੇ। ਤਾਂ ਉਹ ਫੈਮਿਲੀ ਨੇ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਸੀ ਮੰਨਤ ਨੂਰ ਨੂੰ ਵੀ ਆਪਣੇ ਬੇਟੇ ਦੀ ਤਰ੍ਹਾਂ ਸਟੱਡੀ ਦੇ ਟੈਸਟ ਕਲੀਅਰ ਕਰਨ ਦਾ ਪੂਰਾ ਮੌਕਾ ਦੇਵਾਂਗੇ। ਇਹ ਸੁਣ ਕੇ ਹੁਣ ਕਸ਼ਮੀਰ ਸਿੰਘ ਤੇ ਸੁਖਵੰਤ ਕੌਰ ਵੀ ਸੋਚੀਂ ਪੈ ਗਏ ਤੇ ਉਹਨਾਂ ਨੇ ਮੰਨਤ ਨੂਰ ਦੇ ਵਿਆਹ ਕਰਨ ਦਾ ਫੈਸਲਾ ਲਿਆ। ਦੋਹਾਂ ਧਿਰਾਂ ਨੇ ਰੋਕਾ ਕਰ ਲਿਆ। ਇਸ ਗੱਲ ਲਈ ਮੰਨਤ ਨੂਰ ਨੂੰ ਖੁਸ਼ੀ ਨਹੀਂ ਸੀ, ਪਰ ਫਿਰ ਵੀ ਮਾਂ-ਬਾਪ ਦੇ ਕਹਿਣ 'ਤੇ ਰਿਸ਼ਤੇ ਲਈ ਹਾਂ ਕਰ ਦਿੱਤੀ। ਹੁਣ ਦੋਹਾਂ ਦੀ ਅੰਗੇਜਮੈਂਟ ਹੋ ਗਈ ਤੇ ਵਿਆਹ ਦੀ ਤਰੀਕ ਵੀ ਫਿਕਸ ਹੋ ਗਈ। ਹੁਣ ਦੋਵੇਂ ਪਰਿਵਾਰ ਵਿਆਹ ਦੇ ਲਈ ਵੱਧ ਚੜ੍ਹ ਕੇ ਤਿਆਰੀਆਂ ਕਰ ਰਹੇ ਸੀ, ਪਰ ਮੰਨਤ ਨੂਰ ਦੀ ਫੈਮਿਲੀ ਤਾਂ ਕੁਝ ਜ਼ਿਆਦਾ ਹੀ ਐਕਸਾਈਟਡ ਸੀ, ਕਿਉਂਕਿ ਮੰਨਤ ਨੂਰ ਉਹਨਾਂ ਦੇ ਘਰ ਵਿੱਚੋਂ ਇੱਕ ਇੱਕ ਇੱਕੋ ਇੱਕ ਲੜਕੀ ਸੀ ਜਿਸ ਦਾ ਉਹਨਾਂ ਵਿਆਹ ਕਰਨਾ ਸੀ, ਜਿਸ ਕਾਰਨ ਉਹ ਸਭ ਬਹੁਤ ਤਾਵ ਉਤਾਵਲੇ ਸਨ ਤੇ ਸਾਰੇ ਆਪੋ ਆਪਣੀ ਸ਼ਾਪਿੰਗ ਕਰ ਰਹੇ ਸੀ। ਹੁਣ ਵਿਆਹ ਦਾ ਦਿਨ ਨਜ਼ਦੀਕ ਆ ਰਿਹਾ ਸੀ, ਪਰ ਮੰਨਤ ਨੂਰ ਚੁੱਪ ਚਪੀਤੀ ਜਿਹੀ ਰਹਿਣ ਲੱਗ ਪਈ। ਇਸ ਨੂੰ ਦੇਖ ਕੇ ਕਸ਼ਮੀਰ ਸਿੰਘ ਸਤਵੰਤ ਕੌਰ ਨੂੰ ਕਹਿੰਦਾ ਹੈ ਕਿ ਮੰਨਤ ਕਾਫੀ ਉਦਾਸ ਜਾਪਦੀ ਹੈ ਮੈਨੂੰ ਤਾਂ। ਸਤਵੰਤ ਕੌਰ ਉਸ ਨੂੰ ਕਹਿੰਦੀ ਸਤਵੰਤ ਕੌਰ ਉਸ ਨੂੰ ਕਹਿੰਦੀ ਹੈ ਕਿ ਆਪਾਂ ਇਸ ਨੂੰ ਬਹੁਤ ਲਾਡ ਪਿਆਰ ਕੀਤਾ ਹੈ, ਜਿਸ ਕਰਕੇ ਹੁਣ ਇਸ ਨੇ ਅਗਲੇ ਘਰ ਚਲੀ ਜਾਣਾ ਹੈ, ਤਾਂ ਤਾਂ ਵੀ ਹੋ ਸਕਦਾ ਹੈ। ਇਹ ਸੋਚ ਕੇ ਉਹ ਉਦਾਸ ਰਹਿੰਦੀ ਹੋਏ, ਪਰ ਕਮਲੇਸ਼ ਦੇ ਦਿਮਾਗ ਵਿੱਚ ਤਾਂ ਕੋਈ ਹੋਰ ਹੀ ਖਿਆਲ ਚੱਲ ਰਹੇ ਸੀ ਕਿ ਉਸ ਦੇ ਦਿਮਾਗ ਵਿੱਚ ਸਿਰਫ ਕਮਲੇਸ਼ ਦੇ ਹੀ ਖਿਆਲ ਸਨ, ਕਿਉਂਕਿ ਕਮਲੇਸ਼ ਤੇ ਮੰਨਤ ਨੂਰ ਨੇ ਮੰਨਤ ਨੂਰ ਇੱਕ ਦੂਜੇ ਨੂੰ ਜਾਣਦੇ ਸੀ। ਸਾਡੇ ਘਰ ਦੇ ਇਸ ਗੱਲ ਨੂੰ ਨਹੀਂ ਮੰਨਣਗੇ। ਉਹਨਾਂ ਨੇ ਕੋਰਟ ਮੈਰਿਜ ਕਰਵਾਉਣ ਦਾ ਫੈਸਲਾ ਕਰ ਲਿਆ। ਇਸ ਦੇ ਲਈ ਕਮਲੇਸ਼ ਦੇ ਘਰ ਦਾ ਗੁਜ਼ਾਰਾ ਉਹਨਾਂ ਦੇ ਘਰ ਵਿੱਚ ਸੀਰੀ ਪੁਣਾ ਕਰਕੇ ਹੀ ਚੱਲਦਾ ਸੀ, ਤਾਂ ਕੋਰਟ ਮੈਰਿਜ ਦੇ ਲਈ ਪੈਸੇ ਧੇਲੇ ਦਾ ਇੰਤਜ਼ਾਮ ਕਰਨਾ ਵੀ ਜ਼ਰੂਰੀ ਸੀ। ਇਸ ਲਈ ਕਮਲੇਸ਼ ਨੇ ਕਸ਼ਮੀਰ ਸਿੰਘ ਤੋਂ ਪੰਜਾਹ ਹਜ਼ਾਰ ਐਡਵਾਂਸ ਵਿੱਚ ਮੰਗਿਆ ਤੇ ਉਸਨੇ ਉਸ ਨੂੰ ਬੇਝਿਜਕ ਦੇ ਦਿੱਤਾ, ਕਿਉਂਕਿ ਉਹ ਸੋਚਦਾ ਸੀ ਕਿ ਇਹਨਾਂ ਨੇ ਕਿਹੜਾ ਕਿਤੇ ਕਿਤੇ ਚਲੇ ਜਾਣਾ ਹੈ ਤੇ ਨਾਲੇ ਇਮਾਨਦਾਰ ਬੰਦੇ ਨੇ, ਇੱਜ਼ਤ ਦੇ ਸਾਂਝੇ ਨੇ, ਕੋਈ ਗੱਲ ਨਹੀਂ, ਕੋਈ ਜ਼ਰੂਰਤ ਹੋਵੇਗੀ, ਨਾਲੇ ਮੇਰੇ ਘਰ ਵਿੱਚ ਧੀ ਦਾ ਵਿਆਹ ਰੱਖਿਆ ਹੋਇਆ, ਮੈਂ ਕਿਸੇ ਨੂੰ ਨਾਰਾਜ਼ ਨਹੀਂ ਕਰਨਾ ਚਾਹੁੰਦਾ, ਇਹ ਵੀ ਮੇਰਾ ਪਰਿਵਾਰ ਹੈ। ਪਰ ਹੁਣ ਉਸ ਦੀ ਸੋਚ ਤੇ ਕਮਲੇਸ਼ ਦੀ ਸੋਚ ਬਿਲਕੁਲ ਉਲਟ ਸੀ। ਮੰਨਤ ਨੂਰ ਦੀ ਫੈਮਿਲੀ ਨੇ ਮੰਨਤ ਨੂਰ ਦੀ ਪਸੰਦ ਦੇ ਗਹਿਣੇ ਤੇ ਕੱਪੜੇ ਬਣਾਏ ਤੇ ਮੰਨਤ ਨੂਰ ਨੇ ਸਭ ਗਹਿਣੇ ਤੇ ਕੱਪੜੇ ਲੈ ਕੇ ਕਮਲੇਸ਼ ਨੂੰ ਡਰਾਈਵਿੰਗ ਲਈ ਨਾਲ ਲੈ ਗਈ ਤੇ ਘਰ ਕਹਿ ਦਿੱਤਾ ਕਿ ਮੈਂ ਪਾਰਲਰ ਤੇ ਜਾ ਰਹੀ ਹਾਂ। ਤੇ ਕਮਲੇਸ਼ ਦੇ ਪਿਆਰ ਵਿੱਚ ਅੰਨ੍ਹੀ ਹੋਈ ਮੰਨਤ ਨੂਰ ਇਹ ਕਰਦਿਆਂ ਸਭ ਜੀਆਂ ਦੇ ਪਿਆਰ ਤੇ ਲਾਡ, ਪਿਓ ਦੀ ਪੱਗ ਤੇ ਮਾਂ ਦੀ ਚੁੰਨੀ ਨੂੰ ਪੈਰਾਂ ਵਿੱਚ ਰੋਲਦੀ ਹੋਈ ਮੰਨਤ ਨੂਰ ਅੱਗੇ ਨੂੰ ਕਦਮ ਵਧਾਉਂਦੀ ਹੋਈ ਖੁਸ਼ੀ ਘਰੋਂ ਚਲੀ ਗਈ। ਦੋਵਾਂ ਨੇ ਵਿਆਹ ਤੋਂ ਕੁਝ ਦਿਨ ਪਹਿਲਾਂ ਚੰਡੀਗੜ੍ਹ ਜਾ ਕੇ ਕੋਰਟ ਮੈਰਿਜ ਕਰਵਾ ਲਈ ਤੇ ਕੋਰਟ ਵਿੱਚ ਸੈਲਫ ਡਿਫੈਂਸ ਲਈ ਸਿਕਿਉਰਿਟੀ ਦੀ ਮੰਗ ਕੀਤੀ ਤੇ ਮੰਨਤ ਨੂਰ ਨੇ ਆਪਣੇ ਨਾਨਕੇ ਤੇ ਦਾਦਕੇ ਪਰਿਵਾਰ ਤੋਂ ਡਰ ਦਾ ਖਦਸ਼ਾ ਪ੍ਰਗਟਾਉਂਦੀ ਹੋਈ ਨੇ ਉਹਨਾਂ ਦੇ ਖਿਲਾਫ ਲੀਗਲ ਨੋਟਿਸ ਵੀ ਕਢਵਾ ਦਿੱਤੇ। ਉਹ ਮੰਨਤ ਨੂਰ ਜੋ ਖੁਦ ਨੂੰ ਆਪਣੇ ਨਾਨਕਿਆਂ ਤੇ ਦਾਦਕੇ ਪਰਿਵਾਰ ਦੇ ਵਿੱਚ ਸਭ ਤੋਂ ਵੱਧ ਸੁਰੱਖਿਅਤ ਮਹਿਸੂਸ ਕਰਦੀ ਸੀ, ਅੱਜ ਉਹ ਉਹਨਾਂ ਦੇ ਖਿਲਾਫ ਹੀ ਸੈਲਫ ਡਿਫੈਂਸ ਦੀ ਗੁਹਾਰ ਲਾ ਰਹੀ ਸੀ। ਜਦੋਂ ਕੁਝ ਪੁਲਿਸ ਕਾਂਸਟੇਬਲ ਮੰਨਤ ਨੂਰ ਦੇ ਘਰ ਤੇ ਤਾ ਚਾਚੇ ਤਾਇਆਂ ਤੇ ਨਾਨਕਿਆਂ ਦੇ ਘਰ ਲੀਗਲ ਨੋਟਿਸ ਲੈ ਕੇ ਗਏ ਤਾਂ ਨਾਲੇ ਅਗਲੇ ਦਿਨ ਕੋਰਟ ਵਿੱਚ ਪੇਸ਼ ਹੋਣ ਲਈ ਸਭ ਨੂੰ ਕਿਹਾ ਗਿਆ, ਤਾਂ ਉਹਨਾਂ ਨੂੰ ਪਤਾ ਲੱਗਾ ਕਿ ਮੰਨਤ ਨੂਰ ਨੇ ਆਪਣੀ ਮਰਜ਼ੀ ਨਾਲ ਆਪਣੇ ਘਰ ਵਿੱਚ ਕੰਮ ਕਰਨ ਵਾਲੇ ਸੀਰੀ ਨਾਲ ਵਿਆਹ ਕਰਵਾ ਲਿਆ ਹੈ। ਤਾਂ ਉਹ ਇਹ ਸੁਣ ਕੇ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ।
ਆਸਮਾਨ ਇੱਕ ਹੋ ਗਿਆ। ਮੰਨਤ ਨੂਰ ਦਾ ਪਿਤਾ ਤੇ ਮਾਂ ਦਾ ਬਸ ਸਿਰ ਨੀਵਾਂ ਕਰ ਪੱਥਰ ਬਣ ਕੇ ਖੜ੍ਹੇ ਹੋ ਗਏ। ਬਸ ਜ਼ਮੀਨ ਦੇ ਧੱਸ ਜਾਣ ਦੇ ਉਸ ਵਿੱਚ ਖੁਦ ਤੇ ਸਮਾਂ ਜਾਣ ਦਾ ਇੰਤਜ਼ਾਰ ਕਰ ਰਹੇ ਹੋਣ। ਜਿਵੇਂ ਮੰਨਤ ਨੂਰ ਦੀ ਮਾਂ ਤੇ ਪਿਓ ਦੋਵੇਂ ਉੱਚੀ ਉੱਚੀ ਰੋਣ ਲੱਗੇ ਤੇ ਮੰਨਤ ਨੂਰ ਦੀ ਮਾਂ ਤੇ ਪਿਓ ਹੱਲੇ ਵੀ ਇਹ ਸੋਚ ਰਹੇ ਸੀ ਕਿ ਸਾਡੀ ਮੰਨਤ ਨੂੰ ਸਾਡੀ ਮੰਨਤ ਭੋਲੀ ਹੈ, ਉਹ ਇੱਦਾਂ ਨਹੀਂ ਕਰ ਸਕਦੀ, ਕਮਲੇਸ਼ ਦੀਆਂ ਗੱਲਾਂ ਵਿੱਚ ਆ ਗਈ ਹੋਵੇ, ਕੀ ਮਜਬੂਰੀ ਹੋਵੇ ਜਾਂ ਬੇਸਮਝੀ ਵਿੱਚ ਕੋਈ ਉਸਨੇ ਸਟੈਪ ਲੈ ਲਿਆ ਹੋਵੇ। ਮੈਂ ਉਸ ਨੂੰ ਜਾ ਕੇ ਇੱਕ ਵਾਰੀ ਸਮਝਾਇਆ ਤਾਂ ਉਹ ਤੁਰੰਤ ਮੇਰੀ ਗੱਲ ਮੰਨ ਜਾਵੇਗੀ। ਉਸ ਮਾਂ-ਬਾਪ ਨੂੰ ਹੱਲੇ ਵੀ ਮੰਨਤ ਨੂਰ ਤੋਂ ਇੱਕ ਆਸ ਸੀ। ਬੇਸ਼ੱਕ ਹੋਰਾਂ ਲਈ ਉਹ ਝੂਠੀ ਸੀ, ਪਰ ਮੰਨਤ ਨੂੰ ਆਪਣੇ ਮਾਂ-ਬਾਪ ਲਈ ਇੰਨਾ ਕੁਝ ਹੋ ਜਾਣ ਦੇ ਬਾਵਜੂਦ ਵੀ ਆਸ ਦੀ ਕਿਰਨ ਨਹੀਂ ਛੁਪੀ ਸੀ, ਕਿਉਂਕਿ ਉਹ ਮੇਰੀ ਹੀ ਨਹੀਂ, ਉਹ ਸਾਰੇ ਨਾਨਕੇ ਦਾਦਕੇ ਪਰਿਵਾਰ ਦੀ ਲਾਡਲੀ ਹੈ। ਹੁਣ ਸਾਰਾ ਨਾਨਕਾ ਦਾਦਕਾ ਪਰਿਵਾਰ, ਸਭ ਵੱਡੇ ਵੱਡੇ ਅਹੁਦਿਆਂ ਵਾਲੇ ਅਗਲੇ ਦਿਨ ਸਿਰ ਨੀਵਾਂ ਕਰ ਕੋਰਟ ਵਿੱਚ ਮੁਜਰਮਾਂ ਦੀ ਤਰ੍ਹਾਂ ਮੁਜਰਮਾਂ ਦੀ ਤਰ੍ਹਾਂ ਖੜ੍ਹੇ ਸੀ। ਹੁਣ ਮੰਨਤ ਨੂਰ ਦੇ ਮਾਮੇ ਨੂੰ ਮੰਨਤ ਨੂਰ ਦੀ ਉਹ ਗੱਲ ਯਾਦ ਆ ਰਹੀ ਸੀ ਜਿਸ ਦਿਨ ਉਸਨੇ ਕਿਹਾ ਸੀ ਕਿ ਪਾਪਾ, ਮੈਂ ਚਾਹੁੰਦੀ ਹਾਂ ਕਿ ਇੱਕ ਦਿਨ ਮੈਂ ਪੜ੍ਹ ਲਿਖ ਕੇ ਤੁਹਾਡੇ ਤੋਂ ਵੱਡੀ ਅਫਸਰ ਬਣ ਜਾਵਾਂ ਤੇ ਤੁਸੀਂ ਸਾਰੇ ਮੈਨੂੰ ਸਲੂਟ ਕਰੋ। ਤਾਂ ਇਹ ਦੇਖ ਕੇ ਮੰਨਤ ਨੂੰ ਮਾਮਾ ਦਿਲ ਹੀ ਦਿਲ ਸੋਚ ਰਿਹਾ ਸੀ ਕਿ ਅੱਜ ਅਸੀਂ ਤੈਨੂੰ ਸਲੂਟ ਤਾਂ ਨਹੀਂ, ਪਰ ਅੱਜ ਤੋਂ ਬਾਅਦ ਅਸੀਂ ਸਲੂਟ ਕਰਾਉਣ ਜੋਗੇ ਨਹੀਂ ਰਹੇ। ਤੇ ਮੰਨਤ ਨੂਰ ਦੇ ਪਿਤਾ ਤੇ ਮਾਂ ਹਿੰਮਤ ਜਟਾ ਕੇ ਮੰਨਤ ਵੱਲ ਚਾਰ ਕਦਮਾਂ ਅੱਗਾ ਕੇ ਅੱਗਾ ਲੈ ਕੇ ਮੰਨਤ ਨੂਰ ਵੱਲ ਤੁਰਨ ਲੱਗੇ ਤਾਂ ਤੁਰਨ ਲੱਗੇ ਤਾਂ ਉਸ ਉਹਨਾਂ ਨੂੰ ਕੋਰਟ ਵਿੱਚ ਖੜ੍ਹੇ ਮੁਲਾਜ਼ਮਾਂ ਤੱਕ ਵੱਲੋਂ ਰੋਕ ਲਿਆ ਗਿਆ, ਇਹ ਕਹਿ ਕੇ ਕਿ ਮੰਨਤ ਨੂੰ ਤੁਹਾਡੇ ਤੋਂ ਖਤਰਾ ਹੈ, ਤੁਸੀਂ ਇੱਥੋਂ ਹੀ ਉਸ ਨਾਲ ਗੱਲ ਕਰ ਸਕਦੇ ਹੋ। ਤਾਂ ਮੰਨਤ ਨੂਰ ਦੇ ਪਿਤਾ ਨੇ ਉਸ ਨੂੰ ਕਿਹਾ ਕਿ ਮੈਂ ਪੱਗ ਲਾਹ ਕੇ ਪੁੱਤ ਤੇਰੇ ਪੈਰਾਂ ਵਿੱਚ ਰੱਖ ਦਿੰਨਾ ਹਾਂ। ਉਸ ਦੀ ਮਾਂ ਨੇ ਕਿਹਾ, ਧੀਏ, ਮੈਂ ਚੁੰਨੀ ਲਾਹ ਕੇ ਤੇਰੇ ਪੈਰਾਂ ਵਿੱਚ ਰੱਖ ਦਿੰਨੀ ਹਾਂ, ਤੂੰ ਇਹ ਕੀ ਕੀਤਾ? ਤੂੰ ਆਪਣਾ ਫੈਸਲਾ ਵਾਪਸ ਲੈ ਲੈ, ਕਿਉਂਕਿ ਮੈਨੂੰ ਪਤਾ ਹੈ ਤੈਨੂੰ ਇਸ ਨੇ ਆਪਣੀਆਂ ਗੱਲਾਂ ਵਿੱਚ ਵਰਗਲਾ ਲਿਆ ਹੈ, ਤੂੰ ਬਹੁਤ ਭੋਲੀ ਹੈ। ਤਾਂ ਮੰਨਤ ਨੂਰ ਨੇ ਉਹਨਾਂ ਵੱਲ ਪਿਛਾਂਹ ਕਰ ਲਿਆ ਤੇ ਕੋਰਟ ਨੂੰ ਜਲਦੀ ਕਾਰਵਾਈ ਕਰਨ ਲਈ ਕਿਹਾ। ਇਹ ਗੱਲ ਜੰਗਲ ਦੀ ਅੱਗ ਵਾਂਗ ਫੈਲ ਚੁੱਕੀ ਸੀ। ਕੋਰਟ ਦੀ ਕਰਵਾ ਕਾਰਵਾਈ ਪੂਰੀ ਹੁੰਦਿਆਂ ਜਦੋਂ ਕੋਰਟ ਤੋਂ ਬਾਹਰ ਨਿਕਲੇ ਤਾਂ ਮੰਨਤ ਨੂਰ ਦੇ ਸਹੁਰੇ ਹੋਣ ਵਾਲੇ ਸਹੁਰੇ ਦਾ ਫੋਨ ਮੰਨਤ ਨੂਰ ਦੇ ਪਿਤਾ ਨੂੰ ਆਇਆ ਕਿ ਤੁਸੀਂ ਮੇਰੀ ਗੱਲ ਸਾਡੀ ਧੀ ਦੇ ਸਾਡੇ ਘਰ ਦੀ ਇੱਜ਼ਤ ਤੇ ਰੌਣਕ ਮੰਨਤ ਨੂਰ ਨਾਲ ਕਰਵਾ ਸਕਦੇ ਹੋ। ਤਾਂ ਇਹ ਸੁਣ ਮੰਨਤ ਨੂਰ ਦੇ ਪਿਤਾ ਦੇ ਹੱਥੋਂ ਫੋਨ ਡਿੱਗ ਡਿੱਗ ਪਿਆ ਤੇ ਉਹ ਉੱਥੇ ਹੀ ਉਸੇ ਜ਼ਮੀਨ 'ਤੇ ਸਦਾ ਦੇ ਲਈ ਦਫਨ ਹੋ ਗਏ, ਕਿਉਂਕਿ ਉਹ ਬਾਪ ਇਹ ਬਰਦਾਸ਼ਤ ਨਾ ਕਰ ਸਕ ਕਿਹਾ ਕਿ ਜਿਹੜੀ ਧੀ ਮੇਰਾ ਮੂੰਹ ਦੇਖ ਕੇ ਜਾਗਦੀ ਸੀ, ਘਰੋਂ ਬਾਹਰ ਨਿਕਲਦੀ ਸੀ, ਜਿਹੜੀ ਧੀ ਮੇਰੀ ਸ਼ਾਨ ਸੀ, ਮੇਰੀ ਇੱਜ਼ਤ ਸੀ ਤੇ ਮੇਰਾ ਵਿਸ਼ਵਾਸ ਸੀ, ਜਿਹੜੀ ਧੀ ਮੇਰੀ ਬਾਹਾਂ ਵਿੱਚ ਸਭ ਤੋਂ ਵੱਧ ਸੁਰੱਖਿਆ ਸੀ, ਅੱਜ ਉਸ ਨੂੰ ਮੇਰੇ ਤੋਂ ਖਤਰਾ ਸੀ। ਜਿਸ ਧੀ ਨੂੰ ਮੈਂ ਆਪਣੇ ਆਪ ਤੋਂ ਚਾਰ ਗੁਣਾ ਵੱਧ ਤਗੜੇ ਘਰ ਵਿੱਚ ਵਿਆਹੁਣ ਲੱਗਾ ਸੀ, ਉਹ ਧੀ ਮੇਰੇ ਤੋਂ ਵੀ ਸੌ ਗੁਣਾ ਗਰੀਬ ਘਰ ਵਿੱਚ ਚਲੀ ਗਈ ਹੈ, ਜਿੱਥੇ ਨਾ ਖਾਣ ਨੂੰ, ਨਾ ਪੀਣ ਨੂੰ, ਨਾ ਰਹਿਣ ਲਈ ਘਰ ਸੀ। ਤੇ ਉੱਤੋਂ ਉਸਦੇ ਸਹੁਰੇ ਦੇ ਫੋਨ ਆਏ ਫੋਨ ਤੇ ਉਸ ਦੇ ਮੰਨਤ ਨੂਰ ਲਈ ਬੋਲੇ ਗਏ ਸ਼ਬਦ ਉਸਦੇ ਕਫਨ ਵਿੱਚ ਆਖਰੀ ਤੀਰ ਦੀ ਤਰ੍ਹਾਂ ਵੱਜੇ ਤੇ ਉਸਦੇ ਬੋਲ ਸਦਾ ਸਦਾ ਲਈ ਖਤਮ ਹੋ ਗਏ। ਤੇ ਉਸ ਨੂੰ ਜ਼ਮੀਨ ਤੇ ਡਿੱਗਾ ਵੇਖ ਕੇ ਸੁਖਵੰਤ ਕੌਰ ਵੀ ਉਸੇ ਵਕਤ ਜ਼ਮੀਨ ਤੇ ਲੜਖੜਾ ਕੇ ਡਿੱਗ ਪਈ ਤੇ ਦੂਸਰਾ ਸਾਹ ਤੇ ਉਸਨੇ ਵੀ ਨਾ ਲਿਆ। ਇਸ ਤਰ੍ਹਾਂ ਮੰਨਤ ਨੂਰ ਨੂੰ ਲਾਡ ਪਿਆਰ ਤੇ ਉਸ ਤੇ ਕੀਤਾ ਵਿਸ਼ਵਾਸ ਉਸਦੇ ਪਰਿਵਾਰ ਲਈ ਜਿਵੇਂ ਕਫਨ ਬਣ ਗਿਆ ਹੋਵੇ ਤੇ ਉਹ ਕੋਟ ਉਸ ਪਰਿਵਾਰ ਤੇ ਕਬਰ ਬਣ ਗਿਆ ਹੋਵੇ। ਇਸ ਤਰ੍ਹਾਂ ਮੰਨਤ ਨੂਰ ਨੇ ਆਪਣੇ ਮਾਂ ਪਿਆਰ ਦੇ ਮਾਂ ਬਾਪ ਦੇ ਪਿਆਰ ਦੇ ਲਈ ਬਲੀ ਦੇ ਦਿੱਤੀ, ਆਪਣੇ ਪਿਆਰ ਦੇ ਲਈ ਮਾਂ ਪਿਓ ਦੀ ਬਲੀ ਦੇ ਦਿੱਤੀ। ਇਸ ਤੋਂ ਬਾਅਦ ਚਾਹੇ ਮੰਨਤ ਨੂਰ ਨੂੰ ਇਸ ਗੱਲ ਦਾ ਕਿੰਨਾ ਮਰਜ਼ੀ ਪਛਤਾਵਾ ਹੋਵੇ, ਉਹ ਆਪਣਾ ਫੈਸਲਾ ਬਦਲ ਲੈਣਾ ਚਾਹੁੰਦੀ ਹੋਵੇ, ਚਾਹੇ ਜੋ ਮਰਜ਼ੀ ਕਰੇ, ਪਰ ਜੋ ਕੁਝ ਉਸਨੇ ਬਰਬਾਦ ਕਰ ਦਿੱਤਾ ਉਹ ਕਦੇ ਵੀ ਆਬਾਦ ਨਹੀਂ ਹੋ ਸਕਦਾ। ਉਸਨੇ ਆਪਣੇ ਮਾਪਿਆਂ ਦੇ ਮੂੰਹ ਤੇ ਕਾਲਕ ਪੋਚ ਦਿੱਤੀ, ਉਹ ਵੀ ਕਦੇ ਸਾਫ਼ ਨਹੀਂ ਹੋ ਸਕਦੀ ਸੀ। ਜੋ ਉਸਨੇ ਖੁਦ ਦੀ ਬਰਬਾਦੀ ਦੇ ਲਈ ਕਦਮ ਚੁੱਕ ਲਿਆ, ਉਹ ਵੀ ਸਭ ਨੂੰ ਦਿਖਾਈ ਦੇ ਰਿਹਾ ਸੀ। ਕੋਈ ਛੇ ਮਹੀਨੇ ਸਾਲ ਪੁਰਾਣੇ ਪਿਆਰ ਦੇ ਲਈ ਉਸਨੇ ਆਪਣੇ ਚੌਵੀ ਪੱਚੀ ਸਾਲ ਪੁਰਾਣੇ ਮਾਂ-ਬਾਪ ਦੇ ਪਿਆਰ ਤੇ ਵਿਸ਼ਵਾਸ ਤੇ ਇੱਜ਼ਤ ਨੂੰ ਮਿੱਟੀ ਦੇ ਵਿੱਚ ਮਿਲਾ ਦਿੱਤਾ, ਜਿਸ ਲਈ ਉਸ ਨੂੰ ਨਾ ਤਾਂ ਪਰਮਾਤਮਾ ਤੇ ਨਾ ਹੀ ਇਹ ਸਮਾਜ ਤੇ ਨਾ ਹੀ ਉਹ ਮਾਂ-ਬਾਪ ਕਦੀ ਮਾਫ ਕਰੇਗਾ ਤੇ ਨਾ ਹੀ ਵਕਤ ਬੀਤ ਜਾਣ ਤੇ ਉਸ ਦਾ ਖੁਦਾ ਜ਼ਮੀਰ ਉਸ ਨੂੰ ਮਾਫ ਕਰੇਗਾ, ਖੁਦ ਦਾ ਜ਼ਮੀਰ ਵੀ ਉਸ ਨੂੰ ਮਾਫ ਨਹੀਂ ਕਰੇਗਾ। ਸੋ ਦੋਸਤੋ, ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕਹਾਣੀ ਜ਼ਰੂਰ ਪਸੰਦ ਆਈ ਹੋਵੇਗੀ। ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।